ਨਹੀਂ ਸਾਡੇ ਕਰਮਾਂ 'ਚ ਹੈਗਾ, ਨਹੀਂ ਸਹੀ।
ਚਲੋ ਚਾਚਾ ਜੀ, ਚਲੋ ਕੋਈ ਨਹੀਂ ਚਾਚਾ ਜੀ, ਐਵੇਂ
ਉਹ ਵੀ ਕੱਪੜੇ ਕੱਢ ਕੇ ਉਹਦੇ ਵੇਂਹਦੀ ਰਹਿੰਦੀ ਆ।
ਕੀ ਕਰਨਾ ਨਾ ਚਾਚਾ ਜੀ,
ਨਾ।
ਪਰਮਾਤਮਾ ਦੀ ਕੀਤੀ ਅੱਗੇ।
ਅੱਛਾ, ਨਿਆਣੇ ਅੰਦਰ ਡੇ ਖੇਡਣ?
ਹਾਂਜੀ।
ਚੱਲ ਕੋਈ ਨਹੀਂ, ਮੈਂ ਚੁੱਕਦਾ ਜਾ ਕੇ ਉਹਨਾਂ ਨੂੰ।
ਠੀਕ ਜੀ।
ਮਨਜੋਤ ਠੀਕ ਵਾ ਨਾ?
ਹਾਂਜੀ ਚਾਚਾ ਜੀ, ਏਦਾਂ ਹੀ ਆ, ਧੱਕੇ ਹੀ ਖਾਣ ਡਿਆ ਵਾ ਹੁਣ ਕੇ, ਗਲਤੀ ਤੇ ਹੋ ਜਾਂਦੀ ਆ।
ਕੋਈ ਨੀ, ਉਹਨਾਂ ਡਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ ਗੀ। ਆਹ ਕੁਛ ਨਹੀਂ ਹੁੰਦਾ। ਆਹ ਇਹ ਆ ਵੀ ਐਡੀ ਛੇਤੀ ਪੇਸ਼ ਵੀ ਨਹੀਂ ਗਾ ਕਰਾਉਣਾ।
ਹਾਂਜੀ।
ਆਹੋ, ਪੇਸ਼ ਕਰਾਤਾ ਤੇ ਮੁੜ ਕੇ ਫੇਰ ਕੋਈ ਨਾ ਕੋਈ ਉਹਨਾਂ ਨੇ ਜਿੱਦਾਂ ਮਰਜ਼ੀ ਇਲਜ਼ਾਮ ਲਾ ਦੇਣ ਉੱਤੇ। ਠੀਕ ਆ ਨਾ?
ਹੂੰ।
ਆਹੋ, ਕੋਈ ਗੱਲ ਨਹੀਂ। ਤੇ ਆ ਜਾ ਤੂੰ, ਬਹਿ ਜਾ, ਚਾਹ ਪੀ ਕੇ ਚੱਲ ਜੀ ਮੇਰਾ ਪੁੱਤ।
ਚਾਚਾ ਜੀ, ਫਿਰ ਘਰ ਵੱਲ ਨੂੰ ਧਿਆਨ ਰਹਿੰਦਾ ਜੇ, ਨਿਆਣੇ ਛੱਡ ਚੱਲੀ ਆ ਮੈਂ।
ਚੱਲ ਕੋਈ ਨਹੀਂ, ਰਹਿਣ ਦੇ, ਮੈਂ ਇੱਥੇ ਹੀ ਆ, ਮੈਂ ਵੇਖ ਲੈਣਾ ਮੇਰਾ ਪੁੱਤ।
ਹਾਂਜੀ ਠੀਕ। ਠੀਕ।
ਆਹ ਨੰਦਰ ਨੂੰ ਮੈਂ ਦਬਕਾ ਮਾਰ ਲੈਂਦਾ, ਮੈਨੂੰ ਕਿਹੜੇ ਚਾਹੀਦਾ ਨਹੀਂਗਾ। ਇੰਨੀ ਜਾਇਦਾਦ ਦੇ ਮਾਲਕਾ ਕਿੰਨੇ ਸੰਭਾਲਣੀ ਆ ਇਹ। ਇਸੇ ਕਰਕੇ ਆਖੀ ਦਾ ਮਾਲਕਾ ਔਲਾਦ ਦੇ ਸਾਰਿਆਂ ਨੂੰ। ਇਹ ਵੀ ਅੰਸ਼ਾ ਵੱਧ ਜਾਂਦੀ ਗਾੜੀ ਬੰਦੇ ਦੀ। ਆਸ ਹੁੰਦੀ ਆ ਉਹਨਾਂ ਨੂੰ ਤੇ ਆਸ ਵੀ ਕੋਈ ਨਹੀਂ। ਤੇ ਸਾਡਾ ਬੁਢਾਪੇ ਦਾ ਸਹਾਰਾ ਕਿੰਨੇ ਬਣਨਾ।
ਵੇਖਾਂ ਕਿੱਡੇ ਪਖੰਡ ਹੋਣ ਡਏ ਆ ਲੋਕਾਂ ਨਾਲ, ਇਹਨਾਂ ਨੂੰ ਮੋਹ ਤੇ ਆਉਂਦੇ ਆ। ਤੇ ਜਿਹੜਾ ਮੇਰਾ ਬੰਦਾ ਵਿਚਾਰਾ ਆਪਣੇ ਮਾਂ ਪਿਓ ਦਾ ਸਰਵਣ ਪੁੱਤ ਹੀ, ਉਹ ਇਹਨਾਂ ਨੂੰ ਰਿਸ਼ਵਤਖੋਰ ਲੱਗਦਾ ਵਾ। ਅਸੀਂ ਇਹਨਾਂ ਨੂੰ ਕੀ ਸਾਂਭੀਏ? ਲੋਕੀ ਸਾਂਭਣਗੇ ਫਿਰ ਇਹਨਾਂ ਨੂੰ ਤੇ।
ਦਾਦੀ ਮੈਂ ਤੇ ਮੇਰੇ ਨਾਲ ਖੇਡਦਾ ਹੀ ਨਹੀਂ ਤੇ ਜੋ ਮੈਂ ਖੇਡਣ ਲੱਗਦੀ ਉਦੋਂ ਸੋ ਜਾਂਦਾ ਝੱਟ ਹੀ।
ਮੈਨੂੰ ਲੱਗਦਾ ਇਹਨੇ ਪਹਿਲਾਂ ਹੀ ਕਿਤੇ ਸੌਣਾ ਸੀ ਜਿੱਦਾਂ ਘਰੇ ਹੀ ਹਨਾ, ਤੇ ਮੰਮਾ ਦੇ ਨਾਲ ਆ ਗਿਆ ਤੇ ਇੱਥੇ ਖੇਡਣ ਖੇਡਿਆ ਹੀ ਨਹੀਂ ਮਾਸਾ ਵੀ ਤੇ ਉਸੇ ਵੇਲੇ ਸੌਂ ਗਿਆ। ਘੁੱਗੂ ਜਿਹਾ ਕਿਤੇ ਸੋਹਣਾ ਜਿਹਾ ਕਿਤੇ ਲੱਗਣ ਦੇ ਸੋਹਣੇ ਸੋਹਣੇ ਕਾਕੇ, ਕਿਤੇ ਨਜ਼ਰ ਨਾ ਲੱਗ ਜੇ ਇਹਨਾਂ ਨੂੰ ਮੇਰੇ ਲੱਡੂਆਂ ਜਿਹਿਆਂ ਨੂੰ ਕਿਤੇ। ਬਾਬਾ ਜੀ ਘਰ ਭਰ ਗਿਆ ਕਿਤੇ ਤੁਸੀਂ ਆਏ। ਸਮਰੀਤ, ਰੋਜ਼ ਆਇਆ ਕਰੋ ਚੰਗਾ, ਇੱਥੇ ਸਾਰੇ ਦਿਹਾੜੀ ਖੇਡਿਆ ਕਰੋ।
ਠੀਕ ਆ।
ਜੋ ਖਾਣਾ ਹੁੰਦਾ ਮੈਨੂੰ ਦੱਸਿਆ ਕਰੋ, ਮੈਂ ਬਣਾ ਬਣਾ ਤੁਹਾਨੂੰ ਦਿਆ ਕਰੂੰਗੀ ਚੰਗਾ।
ਠੀਕ। ਦਾਦੀ ਮੈਂ ਪਰ ਦੱਸਣਾ ਇਹ ਕਿਹਦਾ ਸੂਟ ਵਾ?
ਪੁੱਤ ਮੈਨੂੰ ਫੜਾ, ਮੈਂ ਉੱਥੇ ਰੱਖਦਾ।
ਕਿਉਂ?
ਕੀ ਤੈਨੂੰ ਮੈਂ ਦੱਸਾਂ, ਇਹ ਵੀ ਹੈਗਾ ਸੀ ਕਿਸੇ ਦਾ ਸੂਟ ਇੱਕ। ਇੱਧਰ ਫੜਾ ਮੈਨੂੰ, ਤੇਰਾ ਦਾਦਾ ਨਾ ਆ ਜੇ ਭੈਣਾ। ਇੱਧਰ ਫੜਾ ਦੇ, ਮੈਂ ਰੱਖਤਾ। ਸਮਰੀਤ ਪੁੱਤ, ਤੂੰ ਚੱਲ ਜਾ ਘਰ ਨੂੰ ਆਪਣੇ ਹੈਂ।
ਹਾਂਜੀ। ਪਰ ਮੈਂ ਤੈਨੂੰ ਨਾਲ ਲੈ ਕੇ ਜਾਣਾ ਸੀਗਾ।
ਤੇ ਵੀਰ ਸੌਂ ਗਿਆ ਪੁੱਤ, ਵੇਖ ਲੱਡੂ ਜਿਹਾ। ਤੇ ਮੰਮਾ ਨੂੰ ਆਖੀ ਗੁਰਵਰ ਸੌਂ ਗਿਆ ਵਾ ਤੇ ਦਾਦੀ ਕਹਿੰਦੀ ਮੈਂ ਛੱਡ ਜਾਨੀ ਬਾਅਦ ਚ।
ਠੀਕ ਆ।
ਜਾ ਮੇਰਾ ਪੁੱਤ ਚੱਲ ਜਾ, ਫੇਰ ਆ ਜੀ ਚੰਗਾ।
ਠੀਕ।
ਹਾਏ ਰੱਬਾ, ਮੈਂ ਨਿਆਣਿਆਂ ਨੂੰ ਕਹਿੰਨੀ ਇੱਥੇ ਆਓ, ਇੱਥੇ ਖਾਓ ਪੀਓ, ਇੱਥੇ ਖੇਡੋ। ਹਾਏ ਕਿੱਡੇ ਜ਼ੋਰ ਨਾਲ ਆਇਆ ਬੰਦਾ, ਕਿੱਦਾਂ ਸੂਟ ਖਿੱਚ ਕੇ ਲੈ ਗਿਆ ਵਾ। ਪਤਾ ਨਹੀਂ ਹੁਣ ਕੀ ਹੋਣਾ ਵਾ। ਮੈਨੂੰ ਲੱਗਦਾ ਮੇਰੀ ਖੈਰ ਨਹੀਂ ਹੋਣਾ। ਤਾਈਓ ਮੈਂ ਕੁੜੀ ਨੂੰ ਘਲਾਤਾ ਵਾ, ਜਿਹਦੇ ਹੁੰਦਿਆਂ ਬੋਲੂਗਾ ਤੇ ਜਾ ਕੇ ਦੱਸੂਗੀ, ਨਾਲੇ ਮੇਰੀ ਬੇਇੱਜ਼ਤੀ ਤੇ ਨਾਲੇ ਇਹਦੀ। ਹਾਏ ਹੁਣ ਕੀ ਕਰਾਂ, ਹੁਣ ਮਗਰ ਜਾਵਾਂ ਉਹਦੇ?
ਧੀਆਂ ਪੁੱਤਾਂ ਵਾਸਤੇ ਤੇ ਖੂਹੀ ਜਾਲ ਪਾਈ ਦਾ, ਰੱਬ ਨੇ ਦਿੱਤਾ ਵੀ ਤੇ ਰਹਿਣ ਨਹੀਂ ਦਿੱਤਾ। ਉਹ ਧੀਆਂ ਪੁੱਤਾਂ ਦੇ ਲੱਖੀ ਹਜ਼ਾਰੀ ਨਹੀਂ ਮਿਲਦੇ। ਇਹੋ ਹੀ ਅਸਲੀ ਦੌਲਤਾਂ ਵਾ, ਧੀਆਂ ਪੁੱਤ ਹੀ ਅਸਲੀ ਦੌਲਤਾਂ। ਪੈਲੀਆਂ ਬੰਦਿਆਂ ਨੂੰ ਕੀ ਕਰਨਾ, ਧੀਆਂ ਪੁੱਤ ਤੇ ਲੱਭਦੇ ਹੀ ਨਹੀਂ ਕਿਤੇ ਵੀ। ਕਿਸੇ ਨੂੰ ਆਖੀਏ ਇੰਨਾ ਪੈਸਾ ਲੈ ਲਾ, ਸਾਨੂੰ ਧੀ ਆਪਣੀ ਦੇ ਦੇ ਜਾਂ ਪੁੱਤ ਦੇ ਦੇ, ਕੋਈ ਨਹੀਂ ਦਿੰਦਾ। ਇੰਨੀ ਜਾਇਦਾਦ ਦੇ ਮਾਲਕ ਪਰ ਕਿਸੇ ਕੰਮ ਨਹੀਂ।
ਮੇਰੇ ਕੋਲ ਤਾਂ ਬੜੀ ਛੇਤੀ ਖੋ ਕੇ ਲਿਆਂਦਾ ਸੀ, ਆਪ ਹੁਣ ਕਿਉਂ ਰੋਣ ਡੇ ਜੇ?
ਮੈਂ ਨਾ ਸਾਡੇ ਘਰ ਤੇ ਕਾਂ ਵੀ ਬਨੇਰੇ ਤੇ ਨਹੀਂ ਬੋਲਦਾ। ਜਿਨ੍ਹਾਂ ਦੇ ਘਰ ਬੱਚੇ ਖੇਡਦੇ ਆ ਉੱਥੇ ਕਾਂ ਵੀ ਬਨੇਰਿਆਂ ਤੇ ਬੋਲਦੇ ਆ। ਕਾਵਾਂ ਨੂੰ ਲਾਲਚ ਹੁੰਦਾ ਕਿ ਬੱਚੇ ਰੋਟੀ ਖਾਣਗੇ ਤੇ ਅਸੀਂ ਖੋਵਾਂਗੇ ਉਹਨਾਂ ਦੇ ਹੱਥਾਂ 'ਚੋਂ। ਸਾਡੇ ਤੇ ਕਾਂ ਵੀ ਨਹੀਂ ਬੋਲਦਾ ਬਨੇਰਿਆਂ। ਸਾਡੇ ਘਰ ਕਿੰਨੇ ਆਉਣਾ ਆ, ਨਿਆਣੇ ਆਏ ਆ, ਕਿੰਨੀਆਂ ਰੌਣਕਾਂ ਲੱਗੀਆਂ ਘਰ ਦੇ ਵਿੱਚ। ਘਰ 'ਚ ਪੂਰੀ ਰੁਸ਼ਨਾਈ ਹੋਈ ਪਈ ਆ, ਐ ਸੋਹਣਾ ਲੱਗਦਾ ਘਰ। ਜਿੱਥੇ ਬੱਚੇ ਖੇਡਦੇ ਉੱਥੇ ਤੇ ਘਰ ਹੀ ਸਵਰਗ ਲੱਗਦਾ।
ਕੋਈ ਨਹੀਂ, ਉਹ ਵੀ ਸਾਡੇ ਹੀ ਆ, ਸਾਰੇ ਬੱਚੇ ਸਾਡੇ ਹੀ ਆ। ਕੋਈ ਟੈਨਸ਼ਨ ਨਾ ਲਓ ਤੁਸੀਂ, ਨਾ ਰੋਵੋ।
ਜੇ ਆ ਨਿਆਣੇ ਸਿਆਣੇ ਸਾਡਾ ਚੰਗਾ ਲਾਕਾ ਦੇਕਾ ਕਰਨ, ਸਾਡੇ ਲਾਗੇ ਬਹਿਣ। ਸਿਆਣਿਆਂ ਨੇ ਆਖਿਆ ਮਿੱਠਾ ਪਿਆਰਾ ਹੋ ਕੇ ਭਾਵੇਂ ਸਾਰਾ ਹੀ ਖਾ ਲਓ, ਤੇ ਇਹ ਕਿਹੜੇ ਸਾਨੂੰ ਓਪਰੇ ਲੱਗਦੇ ਆ, ਇਹ ਵੀ ਸਾਡੇ ਹੀ ਆ।
ਬਲਜੀਤ ਨੇ ਬਲਜੀਤ ਨੇ ਰਘਬੀਰ ਨੇ ਕਦੀ ਨਹੀਂ ਮੁੰਡੇ ਨੂੰ ਆਖਿਆ ਵੀ ਜਾਓ ਤੁਹਾਡਾ ਦਾਦਾ ਵਾ, ਦਾਦਾ ਨਿੱਕਾ ਪਾਪਾ ਵਾ, ਚਲ ਜਾਓ ਲਾਗੇ ਤੇ ਚਲ ਜਾ। ਉਹਦੇ ਕਦੀ ਲਾਗੇ ਨਹੀਂ ਮੇਰੇ ਆਇਆ, ਕਦੀ ਉਹਨੇ ਮੈਨੂੰ ਬ- ਮੇਰੇ ਲਾਗੇ ਆਣ ਕੇ ਕੋਈ ਗੱਲ ਨਹੀਂ ਕੀਤੀ। ਮੈਨੂੰ ਤੇ ਇੱਕ ਬਾਹਾਂ ਮੇਰੀਆਂ ਤਰਸ ਗਈਆਂ ਜੱਫੀ ਪਾਉਣ ਨੂੰ।
ਉਹ ਤਾਂ ਤੁਹਾਡੇ ਆਉਣ ਤੋਂ ਪੰਜ ਮਿੰਟ ਪਹਿਲਾਂ ਹੀ ਹਜੇ ਬਲਜੀਤ ਮੈਨੂੰ ਕਹਿੰਦੀ ਸੀ, ਤੁਹਾਡਾ ਕਿਹੜਾ ਕੋਈ ਨਿਆਣਾ ਵਾ, ਤੁਸੀਂ ਕੀ ਕਰਨਾ। ਇੰਨਾ ਕੋ ਮੈਨੂੰ ਪਹਿਲਾਂ ਹੀ ਬੋਲਿਆ। ਮੈਂ ਤਾਂ ਅੱਗੇ ਬੜੀ ਦੁਖੀ ਸੀ। ਮੈਂ ਤੇ ਆਣ ਕੇ ਆ ਵੇਖ ਕੇ ਰੋਣ ਡੈ ਪਈ, ਤੁਸੀਂ ਮੇਰੇ ਕੋਲ ਖੋ ਕੇ ਲੈ ਆਏ, ਮੇਰਾ ਹੋਰ ਮਨ ਦੁਖੀ ਹੋ ਗਿਆ। ਮੈਂ ਪਤਾ ਨਹੀਂ ਮੈਨੂੰ ਕੀ ਕਹਿ ਦੇਣਾ ਵਾ, ਹਾਏ ਮੈਨੂੰ ਕਿਹੜੇ ਮੂੰਹ ਬੋਲਣਾ।
ਮੈਂ ਤੈਨੂੰ ਓਏ ਇਹੋ ਤੂੰ ਕਿਉਂ ਕੱਢ ਕੇ ਬੈਨੀ ਆ? ਫਿਰ ਆਪ ਵੀ ਦੁਖੀ ਹੁੰਦੀ, ਨਾਲੇ ਮੈਨੂੰ ਕਰਦੀ ਆ। ਤੂੰ ਕੱਢ ਕੱਢ ਵੇਂਦੀ ਰਹਿੰਦੀ ਆ।
ਜਿੰਨਾ ਚਿਰ ਜੀਵਾਂਗੇ ਵੇਖਾਂਗੇ, ਸਾਡੇ ਪੁੱਤ ਦੀ ਆਖਰੀ ਨਿਸ਼ਾਨੀ ਆ। ਕੀ ਕਰਾਂ ਮੈਂ, ਨਹੀਂ ਚੱਲਿਆ ਜਾਂਦਾ ਵੇਖ ਕੇ।
ਕਰ ਦੇ ਬੰਦ, ਚੱਲ ਚੁੱਪ ਕਰ, ਚੁੱਪ ਕਰ।
ਸਾਨੂੰ ਤਾਂ ਕੋਈ ਹੌਸਲਾ ਦੇਣ ਵਾਲਾ ਵੀ ਹੈ ਨਹੀਂ ਆ। ਅਸੀਂ ਆਪੇ ਹੀ ਰੋ ਲੈਣਾ, ਆਪੇ ਚੁੱਪ ਕਰ ਜਾਣਾ, ਇੱਕ ਦੂਜੇ ਨੂੰ ਹੌਸਲਾ ਦੇ ਲੈਣਾ।
ਧੀਆਂ ਪੁੱਤ ਦੇ ਬੁਢਾਪੇ ਦੇ ਸਹਾਰਾ ਬਣਦੇ ਆ, ਤਾਈਓ ਲੋਕੀ ਬੱਚੇ ਲੱਭਦੇ ਆ, ਮਾਲਕਾ ਬੱਚੇ ਦੇ ਵੀ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ। ਪਰ ਕਈ ਉਹ ਵੀ ਮਾਪੇ ਹੈਗੇ ਆ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਧੀਆਂ ਪੁੱਤ ਵਾ, ਮਾਪਿਆਂ ਨੂੰ ਪੁੱਛਦਾ ਹੀ ਕੋਈ ਨਹੀਂ। ਉਹ ਵੀ ਹੈਗੇ ਸੀ, ਉਹਨਾਂ ਨਾਲ ਵੇਖੀਏ, ਉਹ ਦੁਖੀ ਤੁਰੇ ਫਿਰਦੇ ਆ, ਰੋਂਦੇ ਫਿਰਦੇ ਆ।
ਪਰ ਸਾਡੇ ਢਿੱਡ 'ਚ ਤੇ ਰੀਝ ਹੀ ਰਹਿ ਗਈ ਨਾ, ਸਾਡਾ ਹੁੰਦਾ ਸਾਨੂੰ ਵੇਖਦਾ ਕਰਿਆ ਚੰਗਾ ਹੀ ਨਿਕਲਦਾ, ਸਭ ਕੁਝ ਚੰਗਾ ਹੀ ਹੁੰਦਾ ਸਾਡੇ ਕਰਮਾਂ ਨੂੰ। ਅਸੀਂ ਕਿਹੜਾ ਕਿਸੇ ਦਾ ਕਦੀ ਦਿਲ ਦਿਖਾਇਆ, ਅਸੀਂ ਤਾਂ ਕਿਸੇ ਦਾ ਕਦੀ ਮਾੜਾ ਹੀ ਨਹੀਂ ਸੋਚਿਆ। ਸਾਨੂੰ ਸਾਰੇ ਗੱਲਾਂ ਕਰ ਜਾਂਦੇ ਨਿੱਕੇ ਵੱਡੇ।
ਚੱਲ ਕੋਈ ਨਹੀਂ, ਏਦਾਂ ਹੀ ਆ, ਬੰਦਾ ਕੋਈ ਨਾ ਕੋਈ ਕਿਸੇ ਦੇ ਉੱਤੇ ਪੈਰ ਤੇ ਰੱਖਦਾ ਹੀ ਆ। ਦੁੱਖ ਦੀ ਰਗ ਤੇ ਸਾਰੇ ਹੀ ਪੈਰ ਰੱਖਦੇ ਹੁੰਦੇ ਆ।
ਡਿੱਗੇ ਨੂੰ ਨਹੀਂ ਕੋਈ ਠਾਲਦਾ ਅੱਜ ਕੱਲ੍ਹ, ਡਿੱਗੇ ਤੇ ਪੈਰ ਹੀ ਰੱਖਦੇ ਸਾਰੇ। ਅੰਦਰ ਵੜ ਕੇ ਰੋ ਲੈਣਾ, ਬਾਹਰ ਨਿਕਲ ਕੇ ਮੂੰਹ ਧੋ ਲੈਣਾ।
ਚੱਲ ਚੁੱਪ ਕਰ ਜਾ, ਨਿਆਣੇ ਕੀ ਆਖਣਗੇ ਉਹ।
ਮੈਂ ਇਸੇ ਕਰਕੇ ਸਮਰੀਤ ਨੂੰ ਘਲਾਤਾ ਵਾ।
ਚਲ ਗਈ ਆ।
ਮੈਂ ਤਾਂ ਤੋਂ ਡਰਦੀ ਨੇ ਘਲਾਤਾ, ਮੈਂ ਪਤਾ ਨਹੀਂ ਮੈਨੂੰ।
ਉਹਨੂੰ ਕਾਹਨੂੰ ਘਲਾਉਣਾ ਸੀ? ਮੈਂ ਤੈਨੂੰ ਕੀ ਫੱਟ ਮਾਰ ਦੇਣਾ ਸੀ? ਮੈਂ ਤੇ ਇਹੋ ਆਂਦਾ ਵੀ ਕਿੱਥੇ ਕੱਢ ਕੇ ਬਹਿ ਗਈ ਆ ਇਹ।
ਅੱਜ ਤੋਂ ਬਾਅਦ ਨਾ ਸੂਟ ਨੂੰ ਕਦੀ ਨਹੀਂ ਕੱਢਣਾ ਹੁਣ, ਇਹਨੂੰ ਮੈਂ ਸਟੋਰ 'ਚ ਹੀ ਰੱਖ ਦੇਣਾ ਵਾ। ਇੱਥੇ ਮੈਂ ਜਦੋਂ ਵੇਖਦੀ ਉਦੋਂ ਹੀ ਕੱਢ ਕੇ ਵੇਖਣ ਡੈ ਪੈਂਦੀ ਆ। ਪਰ ਆ ਇਹਨਾਂ ਦੇ ਅੱਖਾਂ ਦੇ ਵਿੱਚ ਮੈਂ ਕਿਤੇ ਅੱਥਰੂ ਨਹੀਂ ਵੇਖੇ।
ਜਦੋਂ ਮੈਂ ਸੂਟ ਕੱਢਣਾ, ਆਖਣਾ ਤੂੰ ਪਖੰਡ ਕਰਦੀ ਆ, ਤੂੰ ਰੋਨੀ ਆ, ਸਾਰੀ ਦੁਨੀਆ ਬੱਚਿਆਂ ਵਾਲੀ ਆ, ਨਹੀਂ ਹੈਗਾ ਸਾਡਾ ਤੇ ਕੋਈ ਨਹੀਂ। ਪਰ ਉਦੋਂ ਮੇਰਾ ਹੋਰ ਜ਼ਿਆਦਾ ਮਨ ਭਾਵੁਕ ਹੁੰਦਾ ਸੀ ਜਦੋਂ ਇੱਦਾਂ ਗੱਲਾਂ ਕਰਦੇ ਸੀ ਮੈਨੂੰ, ਸਗੋਂ ਜ਼ਿਆਦਾ ਮਨ ਮੇਰਾ ਦੁਖੀ ਹੁੰਦਾ ਸੀ। ਤੇ ਅੱਜ ਫੜਿਆ ਸੂਟ, ਵੇਖਿਆ, ਪਤਾ ਲੱਗਾ ਨਾ ਸਾਰਾ ਇਹ ਕਿੱਡਾ ਸੂਟ ਸੀ, ਅੱਜ ਪਾਉਂਦਾ ਤੇ ਕਿੱਡਾ ਵੱਡਾ ਸੂਟ ਆਉਣਾ ਸੀਗਾ ਮੇਰੇ ਪੁੱਤ ਨੂੰ। ਇੱਕ ਦਿਨ ਉਦਣ ਰੋਏ ਜਿੱਦਣ ਜੱਗ ਤੋਂ ਤੋਰਿਆ ਆਪਣੇ ਪੁੱਤ ਨੂੰ, ਤੇ ਇੱਕ ਅੱਜ ਰੋਂਦੇ ਵੇਖੇ ਮੈਂ, ਫੁੱਟ ਫੁੱਟ ਕੇ ਰੋਂਦੇ ਵੇਖੇ, ਪਰ ਮੇਥੋਂ ਵੀ ਝੱਲੇ ਨਹੀਂ ਗਏ ਰੋਂਦੇ। ਹੁਣ ਪਤਾ ਲੱਗਾ ਧੀਆਂ ਪੁੱਤਾਂ ਦੇ ਦੁੱਖ ਬਹੁਤ ਹੁੰਦੇ ਆ। ਰੱਬਾ, ਕੀ ਹੀ ਤੇਰਾ ਵਿਗਾੜਿਆ ਆਪਾਂ, ਜੇ ਰਹਿ ਜਾਂਦਾ ਸਾਡੇ ਕੋਲ ਪੁੱਤ। ਕੀ ਕਰੀਏ ਆਪਾਂ, ਮਨ ਨੂੰ ਧਰਵਾਸ ਦੇਣ ਵਾਲੀ ਗੱਲ ਵਾ। ਹੁਣ ਨੀ ਸੂਟ ਨੂੰ ਕੱਢਣਾ ਬਾਹਰ। ਆ ਨਿਆਣੇ ਰਾਜੀ ਬਾਜੀ ਰਹਿਣ ਸਾਡੀਆਂ ਅੱਖਾਂ ਦੇ ਸਾਹਮਣੇ, ਕੋਈ ਨਹੀਂ ਇਹਨਾਂ ਨੂੰ ਚੁੱਕਾਂਗੇ, ਖਡਾਵਾਂਗੇ, ਸਾਡੇ ਮਨ ਦੇ ਉੱਤੋਂ ਖਰਿਆ ਪਰੇਸ਼ਾਨੀ ਲੱਥ ਹੀ ਜਾਊਗੀ। ਜਿੰਨਾ ਅਸੀਂ ਜ਼ਿਆਦਾ ਮੋਹ ਕਰਾਂਗੇ ਆਪੇ ਸਾਡੇ ਵੱਲ ਜ਼ਿਆਦਾ ਭੱਜ ਭੱਜ ਕੇ ਆਉਣਗੇ। ਮੈਂ ਰੱਖਦਾ ਕਿਤੇ ਸਮਰੀਤ ਨਾ ਫੇਰ ਆ ਜੇ ਗੁਰਵਰ ਦਾ ਕਰਕੇ।
ਮੈਂ ਵੀ ਦਵਿੰਦਰ ਨੂੰ ਝਿੜਕਦਾ ਰਹਿੰਦਾ ਵਾਂ, ਪਰ ਉਹ ਵੀ ਕੀ ਕਰੇ, ਮਾਂ ਵਾ ਨਾ, ਨੌ ਮਹੀਨੇ ਉਹਨੇ ਵੀ ਪੇਟ 'ਚ ਪਾਲਿਆ ਉਹਨੂੰ, ਪਰ ਨਹੀਂ ਰਿਹਾ ਤੇ ਕੀ ਕਰ ਸਕਦੇ ਬੰਦਾ। ਬੜੀਆਂ ਰੀਝਾਂ ਤੇ ਆਉਂਦੀਆਂ ਸੀ। ਹੋਊਗਾ ਜਵਾਨ ਹੋਊਗਾ, ਵਿਆਵਾਂਗੇ, ਸਾਡੇ ਘਰ ਵੀ ਨਹੁੰ ਆਊਗੀ, ਸਾਡੇ ਵੀ ਹੱਥ ਨਹੁੰ ਧਵਾਊਗੀ, ਗਰਮ ਗਰਮ ਪ੍ਰਸ਼ਾਦਾ ਖਾਇਆ ਕਰਾਂਗੇ। ਪਰ ਢਿੱਡ ਦੀਆਂ ਢਿੱਡ 'ਚ ਹੀ ਰਹਿ ਗਈਆਂ। ਪਰ ਇਹ ਮਾਲਕ ਹੀ ਵਧਾਵੇ ਬੰਦੇ ਨੂੰ ਤੇ ਬੰਦਾ ਵੱਧਦਾ, ਉੱਦਾਂ ਬੰਦਾ ਜ਼ੀਰੋ ਬਿਲਕੁਲ, ਉੱਦਾਂ ਬੰਦਾ ਜ਼ੀਰੋ ਜੇ। ਹਰ ਇੱਕ ਬੰਦਾ ਗਾਂਹ ਨੂੰ ਹੀ ਪੈਰ ਪੁੱਟਦਾ, ਪਿੱਛੇ ਨੂੰ ਤੇ ਕੋਈ ਪੈਰ ਨਹੀਂ ਪੁੱਟਦਾ। ਇਹ ਸਾਹਿਬ ਹੱਥੀਂ ਵਡਿਆਈਆਂ ਵਾ, ਮਾਲਕਾ ਤੇਰੇ ਹੱਥੀਂ ਵਡਿਆਈ ਆ, ਸਭ ਨੂੰ ਵਡਿਆਈ ਬਖਸ਼ੀ ਸੱਚੇ ਪਾਤਸ਼ਾਹ, ਸਭ ਨੂੰ ਵਧਾਵੀਂ।
ਮਨਪ੍ਰੀਤ ਦਾ ਫੋਨ ਆ ਗਿਆ। ਹਾਂਜੀ,
ਹੈਲੋ, ਕੀ ਖਾਂਦੇ ਜੇ?
ਰੋਟੀ ਖਾਣ ਡਿਆ ਵਾਂ। ਤੂੰ ਯਾਰਾਂ ਨੂੰ ਇਹ ਮੰਦਾ ਬੋਲੀ ਜਾਨੀ ਆ, ਆ ਵੀ ਯਾਰ ਹੈਗਾ ਹੀ ਆ। ਵੇ ਸਾਗ 'ਚ ਘਿਓ ਪਾ ਕੇ ਚਟਨੀ ਨਾਲ ਹਰੀਆਂ ਮਿਰਚਾਂ ਰੋਟੀ ਦੇ ਕੇ ਗਿਆ ਵਾ। ਤੇ ਮੰਜਾ ਵੀ ਡਾਇਆ ਇੱਥੇ, ਹਵੇਲੀ ਡਾਇਆ ਨੇ ਆਪਣੀ, ਤੇ ਰਾਤ ਨੂੰ ਬਿਸਤਰਾ ਦੇ ਜਾਂਦਾ ਇੱਥੇ, ਤੇ ਮਜ਼ੇ ਨਾਲ ਸੌਂ ਜਾਂਦਾ ਇੱਥੇ ਟੈਨਸ਼ਨ ਫਰੀ ਹੋ ਕੇ। ਜੇ ਮੈਂ ਇੱਥੇ ਰਹਿਣਾ।
ਤੈਨੂੰ ਪਤਾ ਹੀ ਆ ਇੱਥੇ ਕੋਈ ਪਤਾ ਖੜਾ ਪੁਲਿਸ ਕਦੋਂ ਆ ਜਾਣੀ ਆ।
ਤੁਹਾਨੂੰ ਤੇ ਨਹੀਂ ਪਤਾ ਪੁਲਿਸ ਦਾ, ਪਰ ਤੁਸੀਂ ਕਹਿੰਦੇ ਮੈਂ ਟੈਨਸ਼ਨ ਫ੍ਰੀ ਹੋ ਗਿਆ ਵਾਂ। ਘਰੇ ਨਿਆਣੇ ਜਦੋਂ ਰੋਂਦੇ ਆ ਤੇ ਮੈਂ ਕਿੱਦਾਂ ਟੈਨਸ਼ਨ ਫ੍ਰੀ ਹੋ ਜਾਇਆ ਕਰਾਂ?
ਯਾਰ ਨਿਆਣਿਆਂ ਦੀ ਟੈਨਸ਼ਨ ਤੇ ਮੈਨੂੰ ਆਉਂਦੀ ਆ, ਪਰ ਪੁਲਿਸ ਵੱਲੋਂ ਟੈਨਸ਼ਨ ਫ੍ਰੀ ਆ ਨਾ ਕਿ ਇੱਥੇ ਇਹ ਯਾਰ ਦਾ ਕਿਸੇ ਨੂੰ ਪਤਾ ਵੀ ਹੈ ਨਹੀਂ ਆ।
ਯਾਰ ਯਾਰਾਂ ਨੂੰ ਮੈਂ ਓਦਾਂ ਥੋੜਾ ਮਾੜਾ ਬੋਲਦੀ ਆ, ਗੁੱਸੇ ਦੇ ਵਿੱਚ ਬੰਦਾ ਹਰ ਇੱਕ ਨੂੰ ਬੋਲ ਦਿੰਦਾ ਆ। ਹੁਣ ਗੁੱਸਾ ਚੜਿਆ ਹੋਵੇ ਤੇ ਜੱਜ ਨੂੰ ਗਾਲਾਂ ਕੱਢ ਦੇਈਦੀਆਂ ਵਾ, ਇਹਦੇ 'ਚ ਕਿਹੜੀ ਗੱਲ ਵਾ?
ਉਹ ਤੇ ਗੱਲ ਤੇਰੀ ਠੀਕ ਵਾ, ਪਰ ਹੁਣ ਕੀ ਕਹਿੰਦਾ ਵੀਰ, ਪਤਾ ਲੱਗਾ ਕੋ?
ਪਤਾ ਕੀ ਲੱਗਣਾ ਵਾ, ਮੈਂ ਉੱਧਰ ਗਈ ਸੀ, ਬਲਜੀਤ ਦੀਦੀ ਤੇ ਵੀ ਕਿਹੜੀ ਜ਼ਬਾਨ ਸਹੀ ਆ। ਉਹ ਵੀ ਕਿਤੇ ਅਹ, ਚਾਚੀ ਜੀ ਨੂੰ ਨਾ ਬੱਚੇ ਦੇ ਮਿਹਣੇ ਮਾਰਨ ਡਈ ਸੀਗੀ।
ਹੂੰ
ਵੀ ਉਹਨਾਂ ਦੇ ਘਰੇ ਤੇ ਆਪ ਲੜਾਈ ਜਿਹੀ ਪਈ ਆ। ਮੈਨੂੰ ਤੇ ਆਪ ਨੀ ਕੋਈ ਸਮਝ ਲੱਗਦੀ, ਹਜੇ ਤੇ ਮੈਂ ਕਾਗਜ਼ ਵੀ ਨਹੀਂ ਦਿੱਤਾ ਉਹਨਾਂ ਨੂੰ ਸਾਈਨ ਵਾਲਾ। ਪਤਾ ਮੇਰਾ ਨਾ ਦਿਲ ਹੀ ਨਹੀਂ ਮੰਨਦਾ ਕਿ ਮੈਂ ਉਹਨਾਂ ਨੂੰ ਕੋਰਾ ਕਾਗਜ਼ ਫੜਾਵਾਂ ਸਾਈਨ ਕੀਤੇ ਦਾ। ਹਾਏ ਪਤਾ ਨਹੀਂ ਹੁੰਦਾ ਕਿਸੇ ਦੇ ਦਿਲ ਦਾ ਕਿ ਕੀ ਕਰ ਦੇਣਾ ਉਹਨੇ, ਕੀ ਲਿਖ ਲੈਣਾ ਵਾ ਉਹਦੇ ਤੇ।
ਉਹ ਯਾਰ ਨਹੀਂ ਲਿਖਦਾ ਕੋ, ਹੁਣ ਦੇਣਾ ਤੇ ਪੈਣਾ ਹੀ ਆ, ਵਿਸ਼ਵਾਸ ਤੇ ਕਰਨਾ ਹੀ ਪੈਣਾ। ਜੇ ਜੇ ਵਿਸ਼ਵਾਸ ਨਾ ਕੀਤਾ ਤੇ ਫਿਰ ਫਾਇਦਾ ਵੀ ਕੀ ਆ? ਹੂੰ
ਜਦੋਂ ਉਹ ਕਿਹੜਾ ਆਪਣਾ ਸਕਾ ਵਾ, ਹੈ ਤੇ ਪੈਲੀ ਨਾਲ ਪੈਲੀ ਸਾਂਝੀ ਆ।
ਯੈਸ।
ਆਪਸ ਵਿੱਚ ਹੀ ਇੰਨਾ ਸਰੀਕਾ ਕਰਦੇ ਆ, ਮੈਂ ਕਿੱਦਾਂ ਯਕੀਨ ਕਰ ਲਾਂ ਉਹਦੇ ਤੇ?
ਤੇ ਯਾਰ ਹੁਣ ਫਿਰ ਛੁੱਟਣਾ ਕਿੱਦਾਂ ਵਾ? ਹੁਣ ਜੇ ਮੰਨ ਲਓ ਉਹਦੇ ਹੱਥ ਵੱਸ ਸਭ ਕੁਝ ਹੈਗਾ ਵਾ, ਕਿਉਂਕਿ ਪੁਲਿਸ ਵਾਲਿਆਂ ਦੇ ਹੱਥ ਡਲੇ ਹੁੰਦੇ ਸਾਰਿਆਂ ਨਾਲ।
ਪਤਾ ਨਹੀਂ ਉਹ ਮੈਨੂੰ ਕਿਉਂ ਇੰਨਾ ਡਰ ਲੱਗਦਾ ਵਾ, ਜਿੱਦਾਂ ਏਦਾਂ ਲੱਗਦਾ ਵਾ ਮੈਨੂੰ ਜਿੱਦਾਂ ਨਾ ਅਸੀਂ ਆਪਣੇ ਹੱਥ ਵੱਢ ਕੇ ਉਹਨੂੰ ਦੇਣ ਦੇ ਹੁੰਦੇ ਆ।
ਤੇ ਯਾਰ ਜੇ ਹੁਣ ਨਾ ਦਿੱਤਾ ਤੇ ਜੇ ਕੇਸ ਬਣ ਗਿਆ, ਜੇ ਮੈਂ ਜੇਲ੍ਹ ਚਲ ਗਿਆ ਤੇ ਫੇਰ ਕੀ ਬਣੂਗਾ, ਦੱਸ ਮੈਨੂੰ।
ਬਸ ਪਤਾ ਨਹੀਂ ਉਹ ਆਹੋ ਮਜਬੂਰੀਆਂ 'ਚ ਤੇ ਆਹੋ ਹੀ ਮੈਂ ਨਾ ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿਹੜੇ ਚੱਕਰਾਂ 'ਚ ਫਸ ਗਈ ਹਾਂ। ਜੇ ਕਾਗਜ਼ ਦਿੰਨੇ ਆ ਤਾਂ ਵੀ ਨਹੀਂ ਯਕੀਨ ਆਉਂਦਾ, ਜੇ ਮੈਂ ਨਹੀਂ ਦਿੰਦੀ ਤੇ ਤਾਂ ਵੀ ਡਰ ਲੱਗਦਾ ਵਾ ਵੀ ਪਤਾ ਨਹੀਂ ਉਹਦੇ ਮਨ ਦੇ ਵਿੱਚ ਕੁਛ ਹੋਵੇ ਨਾ, ਸਾਡਾ ਹੀ ਸਾਥ ਦੇਣ ਡਿਆ ਹੋਵੇ ਤੇ ਅਸੀਂ ਐਵੇਂ ਉਹਦੇ ਤੇ ਸ਼ੱਕ ਕਰ ਕਰਕੇ ਤੇ ਆਪਣਾ ਹੀ ਨਾ ਨੁਕਸਾਨ ਕਰ ਲਈਏ।
ਚੱਲ ਤੂੰ ਪਾਠ ਕਰਕੇ ਨਾ ਤੇ ਬਾਬੇ ਦੇ ਦਰ- ਗੜੀ ਅਰਦਾਸ ਕਰਕੇ ਤੇ ਕਾਗਜ਼ ਫੜਾਈ, ਬਾਕੀ ਬਾਬੇ ਦੇ ਦੱਸੀ ਹੱਥ ਵਸ, ਬਾਬਾ ਤੂੰ ਹੀ ਆ।
ਹਾਂ ਚਲੋ ਠੀਕ ਆ ਫਿਰ।
ਹਾਂ
ਹਾਂਜੀ ਬਸ ਤੁਸੀਂ ਧਿਆਨ ਨਾਲ ਰਿਹੋ, ਤੁਸੀਂ ਨਾ ਪੁਲਿਸ ਦੇ ਕਿਤੇ ਹੱਥੀ ਆ ਜਿਓ।
ਤਾਂ ਹੀ ਤੇ ਯਾਰ ਮੈਂ ਘਰੋਂ ਬਾਹਰ ਆ, ਜਦ ਹੱਥੇ ਆ ਗਿਆ ਨਾ ਫਿਰ ਨਿਕਲਣਾ ਬਹੁਤ ਔਖਾ ਵਾ।
ਬਾਕੀ ਕੋਈ ਗੱਲ ਨਹੀਂ, ਤੁਸੀਂ ਨਾ ਏਦਾਂ ਸੋਚੋ ਹੀ ਨਾ। ਤੁਸੀਂ ਮੇਰੇ ਬੱਚਿਆਂ ਦੇ ਪਿਓ ਜੇ ਤੇ ਮੈਂ ਮਾਂ ਵਾਂ, ਤੇ ਘਰ ਤਾਂ ਹੀ ਬਣਦਾ ਜੇ ਅਸੀਂ ਦੋਵੇਂ ਹੀ ਇੱਥੇ ਆ ਤੇ ਤੇ ਮੈਂ ਤੁਹਾਨੂੰ ਨਹੀਂ ਕੁਛ ਹੋਣ ਦਿੰਦੀ।
ਜੇ ਲਿਖਾ ਵੀ ਲਊ ਤੇ ਕੋਈ ਨੀਂਦ ਮਾੜੀ ਹੋ ਵੀ ਜਾਊ, ਜੇ ਆਪਾਂ ਨਿਕਲ ਗਏ ਨਾ ਬਰੀ ਹੋ ਕੇ ਕੇਸ ਚੋਂ ਤਾਂ ਆਪਾਂ ਮਿਹਨਤ ਕਰਕੇ ਸਭ ਕੁਝ ਬਣਾ ਲਾਂਗੇ।
ਹਾਂਜੀ ਉਹ ਤੇ ਪਤਾ ਹੀ ਆ ਮੈਨੂੰ, ਚੰਗੀ ਨੀਤ ਨੂੰ ਹੀ ਮੁਰਾਦਾਂ ਹੁੰਦੀਆਂ ਵਾ, ਬਸ ਤੁਸੀਂ ਚਾਹੀਦੇ ਆ।
ਜਿੰਨਾ ਕੋਲ ਨਹੀਂ ਪੈਲੀ ਜਿੰਨਾ ਕੋਲ ਨਹੀਂ ਪੈਲੀ ਹੁੰਦੀ ਉਹ ਵੀ ਰੋਟੀ ਖਾਂਦੇ ਹੀ ਆ।
ਹਾਂਜੀ ਚਲੋ ਕੋਈ ਨਹੀਂ, ਫਿਰ ਤੁਸੀਂ ਨਾ ਧਿਆਨ ਰੱਖੋ ਆਪਣਾ।
ਚੱਲ ਮੈਂ ਰੋਟੀ ਖਾਣਾ ਚੰਗਾ।
ਹਾਂਜੀ ਠੀਕ ਜੀ।
ਚੰਗਾ।
ਵਿਚਾਰੀ ਕਿੰਨਾ ਫਿਕਰ ਕਰਨ ਡਈ ਆ ਤੇ ਨਿਆਣੇ ਵੀ ਸਾਂਭਣ ਡਈ ਆ। ਕਿਹੜੇ ਦੁੱਖਾਂ 'ਚ ਪਾਤਾ ਮੈਂ ਉਹਨੂੰ। ਬਾਬਾ ਕੱਟ ਹਾਂ ਸਾਡੇ ਦੁੱਖ ਵੀ ਤੇ ਕਰਦੇ ਮੈਨੂੰ ਇਹ ਕੇਸ ਚੋਂ ਬਰੀ। ਤੇਰੇ ਸ਼ੁਕਰਾਨਾ ਕਰਦਾ ਮਹਾਰਾਜ, ਮੈਨੂੰ ਆਪਣੇ ਬੱਚਿਆਂ ਕੋਲ ਜਾਣ ਦੇ। ਮੇਰਾ ਵੀ ਜੀਅ ਨਹੀਂ ਲੱਗਦਾ ਬੱਚਿਆਂ ਬਿਨਾਂ।
ਵੇਖੋ ਇਹਨਾਂ ਦੀ ਗੱਲ, ਕਿੰਨਾ ਕੁ ਚਿਰ ਭੱਜ ਲੋਗੇ ਪੁਲਿਸ ਕੋਲੋਂ?
ਉਨੀ ਸਜ਼ਾ ਨਹੀਂ ਉਨੀ ਡਿੱਗ ਕੇ ਬਚ ਜਾਂਦਾ ਭਾਵੇਂ।
ਜੇ ਇੱਥੋਂ ਜਿੱਦਾਂ ਛਾਲ ਮਾਰੀ ਉਹਨੇ, ਜੇ ਲੱਤ ਬਾਂਹ ਟੁੱਟ ਜਾਂਦੀ, ਸਾਰੀ ਉਮਰ ਮੰਜੇ ਤੇ ਲੰਘ ਜਾਣੀ ਸੀ ਉਹਦੀ।
ਹਾਂਜੀ ਸਾਹਿਬ ਜੀ। ਚਲੋ ਹੁਣ ਆਏ ਤੇ ਹੈਗੇ ਆ, ਇਹ ਤੇ ਭੱਜ ਗਿਆ, ਮਨਜੋਤ ਵਾਲੀ ਹੋ ਜੀਏ।
ਕੋਈ ਨਹੀਂ, ਮਨਜੋਤ ਵੱਲ ਉਧਰ ਨਾ ਜਾਈਏ ਹਜੇ।
ਹਾਂਜੀ, ਕਤਲ ਦਾ ਕੇਸ ਜੇ,
ਉਹ ਕੋਈ ਗੱਲ ਨਹੀਂ,
ਪਤਾ ਤੁਹਾਨੂੰ ਵੀ ਆ, ਬਚਣਾ ਹੈ ਨਹੀਂ ਹੈ, ਕਿੰਨਾ ਕੁ ਤੱਕ ਬਚਾਓਗੇ?
ਕੋਈ ਨਹੀਂ, ਕੋਸ਼ਿਸ਼ ਕਰਦੇ ਆ ਆਪਣੀ, ਕੋਸ਼ਿਸ਼ ਕਰਨਾ ਸਾਡਾ ਫਰਜ਼ ਵਾ, ਬਾਕੀ ਕਿਸਮਤ ਉਹਦੀ ਹੈ।
ਚਲੋ ਆ
ਤੇ ਤੈਨੂੰ ਵੀ ਪਤਾ ਵਾ ਕਿ ਹੈ ਉਹ ਬੇਗੁਨਾਹ ਵਾ। ਜਿੰਨਾ ਕਾਂਡ ਕੀਤੇ ਆ ਨਾ, ਇਹ ਬੰਦੇ ਹੀ ਮੇਨ ਜਿਹੜੇ ਭੱਜੇ ਆ।
ਆ ਜਿਹੜੇ ਭੱਜੇ ਆ, ਪਰ ਵਿੱਚ ਕੁਝ ਨਾ ਕੁਝ ਤੇ ਹੋਊਗਾ, ਹੋ ਸਕਦਾ ਕੁਝ ਨਾ ਕੁਝ ਉਹਦਾ ਵੀ ਹੱਥ ਹੋਵੇ।
ਉਹ ਤੇ ਵਿਚਾਰਾ ਨਿਹੰਗ ਫਸਿਆ ਵਾ, ਹੱਥ ਕੋਈ ਨਹੀਂਗਾ। ਮੈਂ ਤੈਨੂੰ ਅੱਗੇ ਵੀ ਗੱਲ ਦੱਸੀ, ਇਹਦੀ ਪੈਲੀ ਲੱਗਦੀ ਨਾਲ ਉੱਥੇ, ਪਾਣੀ ਇਹਦਾ ਹੈ ਨਹੀਂ ਉੱਥੇ, ਇਹ ਜਾਂਦਾ ਸੀ ਪਾਣੀ ਲਾਉਣ ਤੇ ਤੈਨੂੰ ਪਤਾ ਇਹਨੂੰ ਲੋੜ ਸੀ ਤੇ ਉਹਨਾਂ ਲਾਗੇ ਬਹਿ ਖਲੋ ਜਾਣਾ। ਐਸੇ ਰੰਜਿਸ਼ ਦੇ ਵਿੱਚ ਉਹਨਾਂ ਲੜਾਇਆ ਇਹਨੂੰ। ਹੋਰ ਸਾਡਾ ਭਰਾ ਲੱਗਦਾ ਵਾ, ਏਡਾ ਮਾੜਾ ਵੀ ਨਹੀਂ, ਭਾਵੇਂ ਚਾਚੇ ਤਾਇਓ ਹੀ।
ਮੈਂ ਮੰਨਦਾ ਤੁਹਾਡੀ ਸਾਂਝ ਆ, ਪਰ ਬਚਣਾ ਔਖਾ ਆ, ਬਚਾਇਆ ਨਹੀਂ ਉਹਦਾ।
ਉਹ ਚੱਲ ਕੋਈ ਨਹੀਂ, ਵੱਡੇ ਸਾਹਿਬ ਨਾਲ ਮੇਰੀ ਗੱਲ ਹੋਈ ਆ, ਆਂਦੇ ਵੇਖਦੇ ਆ ਕੋਈ ਲਾਉਂਦੇ ਆ ਹਿਸਾਬ ਕਿਤਾਬ।
ਉਹ ਤੇ ਪੈਸੇ ਤੂੰ ਦੇ ਦਾ ਕੇ ਹੀ ਆ।
ਉਹ ਤੇ ਮੈਂ ਦੇਈ ਜਾਂਦਾ ਜਿੰਨੇ ਕੁ ਮੰਗਣ ਦੇ ਆ। ਕੋਸ਼ਿਸ਼ ਤੇ ਆ ਕਿ ਚੱਲ ਛੋਟੇ ਛੋਟੇ ਬੱਚੇ ਆ ਉਹਦੇ, ਪੈਸਾ ਚੜਿਆ ਲੱਥ ਜੂਗਾ, ਪਰ ਬੱਚੇ ਰੁੱਲ ਜਾਣੇ।
ਇਹ ਵੀ ਸਜ਼ਾ ਹੀ ਹੈ ਇੱਕ, ਪੈਸੇ ਦੇਣਾ ਵੀ ਸਜ਼ਾ ਹੀ ਹੈ।
ਉਹ ਹੈ ਤੇ ਸਜ਼ਾ ਹੀ ਆ, ਪਰ ਹੁਣ ਹਾਰੇ ਦਾ ਨਿਆਂ ਕੀ ਆ? ਇੱਕ ਚੱਲ ਬਚ ਜੂਗਾ, ਕਮਾਈ ਕਰੂਗਾ, ਆਪਣੇ ਨਿਆਣੇ ਦੇ ਪਾਲੂਗਾ, ਤੇ ਜੇ ਜੇਲ੍ਹ 'ਚ ਚਲ ਗਿਆ ਤੇ ਨਿਆਣੇ ਰੁੱਲ ਜਾਣੇ ਮਗਰੋਂ ਦੇ।
ਇਹ ਗੱਲ ਤਾਂ ਹੈ, ਪੈਸੇ ਤੇ ਫਿਰ ਕਮਾਊਗਾ।
ਐ ਕਰਕੇ ਮੈਂ ਤੈਨੂੰ ਆਨਾ ਕਿ ਆਪਾਂ ਹਜੇ ਉਧਰ ਰੁਖ ਨਾ ਕਰੀਏ, ਜਿਹੜੇ ਮੇਨ ਬੰਦੇ ਆ ਨਾ ਉਹ ਚੁੱਕੀਏ ਪਹਿਲਾਂ, ਕਿਉਂਕਿ ਜੇ ਉਹਨਾਂ ਚੋਂ ਇੱਕ ਬੰਦਾ ਵੀ ਆਪਣੇ ਹੱਥ ਲੱਗ ਗਿਆ ਨਾ, ਉਹਨੇ ਬਕ ਜਾਣਾ ਵਾ ਕਿ ਕੌਣ ਨਾਲ ਸੀ ਤੇ ਕਿਹਨੇ ਮਾਰਿਆ।
ਫਿਰ ਤੇ ਸਾਰੇ ਆ- ਆਏ ਨੇ ਸਾਹਮਣੇ।
ਆਹ ਚੱਕਰ ਆ। ਐ ਕਰਕੇ ਕੋਈ ਨਹੀਂ, ਆਪਾਂ ਇੱਥੇ ਪੈੜ ਖਿੱਚਦੇ ਨਹੀਂ, ਫੇਰ ਕਰਦੇ ਆ ਤਾਂ ਆਹ ਤੇ ਹੋਰ ਉਹ ਸਿਆਣਿਆਂ ਨੇ ਬੱਕਰੇ ਦੀ ਮੈਂ ਕਿੰਨਾ ਚਿਰ ਖੈਰ ਮਨਾਊਗੀ।
ਕੋਈ ਨਹੀਂ, ਫਿਰ ਕਿਤੇ ਤਲਾਹ ਮਿਲੂਗੀ ਤੇ ਫਿਰ ਮਾਰਦੇ ਇੱਥੇ ਸਾਪਾ। ਕਿੰਨਾ ਕੁ ਚਿਰ ਭੱਜ ਲੈਣਗੇ।
ਉਹਦਾ ਪੈਸਾ ਇੰਨਾ ਚੰਗਾ ਕਮਾਇਆ ਵਾ।